ਨਕਸ਼ਦੀਪ ਪੰਜਕੋਹਾ ਜੀ ਜਿਹੜੇ ਯੂ ਐਸ ਏ ਰਹਿੰਦੇ ਆ ਤੇ ਅੱਜ ਕੱਲ੍ਹ ਮੈਨੂੰ ਲੱਗਦਾ ਇੱਧਰ ਆਉਣ ਦਾ ਮਨ ਬਣਾਈ ਬੈਠੇ, ਸ਼ਾਇਦ ਆ ਹੀ ਜਾਣ, ਤਾਂ ਉਹ ਆਏ ਹੋਏ ਸਾਡੇ ਕੋਲ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ। ਕੁਦਰਤੀ ਸਾਡੇ ਆਪਣੇ ਮੈਂਬਰ ਪਰਮਜੀਤ ਹੋਣਾਂ ਦੇ ਇਹਨਾਂ ਦਾ ਇੱਕੋ ਹੀ ਪਿੰਡ ਆ ਤੇ ਇਹਨਾਂ ਰਾਹੀਂ ਇਹ ਗੱਲ ਸੰਭਵ ਹੋਈ, ਸਾਡੇ ਕੋਲ ਆਏ ਨੇ ਤੇ ਨਾਵਲ ਲਿਖਦੇ ਨੇ। ਅਸੀਂ ਇਹਨਾਂ ਦੇ ਨਾਲ ਰੂਬਰੂ ਇਹਨਾਂ ਤੋਂ ਆਪਣੇ ਬਾਰੇ ਸੁਣ ਕੇ ਤੇ ਇਹਨਾਂ ਨਾਲ ਕੁਝ ਸਵਾਲ ਜਵਾਬ ਕਰਾਂਗੇ। ਤਾਂ ਦੂਜਾ ਸਾਡੇ ਕੋਲ ਸਾਡੇ ਭਾਸ਼ਾ ਵਿਭਾਗ ਤੋਂ ਸੇਵਾ ਮੁਕਤ ਹੋਏ ਡਾਕਟਰ ਦਵਿੰਦਰ ਸਿੰਘ ਬਰੋਹਾ ਜੀ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਉਹਨਾਂ ਦਾ ਬਹੁਤ ਵੱਡਾ ਤਜਰਬਾ ਵਾ, ਉਹ ਸਫ਼ਰਨਾਮਾ ਕੀ ਆ, ਸਫ਼ਰਨਾਮਾ ਕਿਉਂ ਜ਼ਰੂਰੀ ਆ, ਸਫ਼ਰਨਾਮਾ ਕਾਹਦੇ ਲਈ ਲਿਖਿਆ ਜਾਂਦਾ, ਸਫ਼ਰਨਾਮੇ ਨੂੰ ਕੀ ਮਿਲਦਾ, ਸਫ਼ਰਨਾਮੇ ਦੀ ਵਿਧਾ, ਉਹਦਾ ਕੀ ਭਵਿੱਖ ਆ, ਤਾਂ ਇਸ ਕਿਸਮ ਦੀਆਂ ਕੋਈ ਜਿੰਨਾ ਕੁ ਉਹਨਾਂ ਕੋਲੇ ਸਮਾਂ ਲੈਣ ਉਹ ਇੱਕ ਵਿਖਿਆਨ ਦੇ ਰੂਪ ਵਿੱਚ ਉਹ ਸਫ਼ਰਨਾਮੇ ਬਾਰੇ ਗੱਲਬਾਤ ਕਰਨਗੇ। ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਸਭਾ ਵਿੱਚ ਜਿੰਨੇ ਸਾਡੇ ਮੈਂਬਰ ਆ ਉਹਨਾਂ ਨੂੰ ਜਿੰਨੀਆਂ ਸਾਹਿਤ ਦੀਆਂ ਵਿਧਾਵਾਂ ਔਰ ਜਿੰਨੇ ਸਾਹਿਤ ਦੇ ਵੱਖ-ਵੱਖ ਰੂਪ ਨੇ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਵਿਦਵਾਨਾਂ ਨੂੰ ਬੁਲਾ ਕੇ, ਐਕਸਪਰਟ ਨੂੰ ਬੁਲਾ ਕੇ ਤੇ ਅਸੀਂ ਉਹਨਾਂ ਬਾਰੇ ਆਪਣਾ ਜਿਹੜਾ ਗਿਆਨ ਉਹਨੂੰ ਤਰੋ ਤਾਜ਼ਾ ਕਰਦੇ ਰਹੀਏ। ਤੁਸੀਂ ਆਲਮੋਸਟ ਸਾਰਿਆਂ ਨੇ ਸਾਰਾ ਕੁਝ ਹੀ ਪਹਿਲਾਂ ਪੜ੍ਹਿਆ ਹੁੰਦਾ, ਲੇਕਿਨ ਉਹਨੂੰ ਫਰੈਸ਼ ਕਰਨਾ ਹੁੰਦਾ। ਜਿਵੇਂ ਸਾਡੇ ਰੀਫਰੈਸ਼ ਕੋਰਸ ਲੱਗਦੇ ਆ, ਹਾਲਾਂਕਿ ਸਾਰਿਆਂ ਨੇ ਐਮ ਏ ਵਿੱਚ ਪੀ ਐਚ ਡੀਆਂ ਤੱਕ ਉਹ ਪੜ੍ਹਿਆ ਹੁੰਦਾ, ਲੇਕਿਨ ਫਿਰ ਵੀ ਉਹਨੂੰ ਰੀਫਰੈਸ਼ ਕੀਤਾ ਜਾਂਦਾ ਤਾਂ ਕਿ ਆਪਾਂ ਸਮੇਂ ਨਾਲ ਕਈ ਵਾਰ ਉਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦੇ, ਵਿਸਰ ਜਾਂਦਾ। ਇਸ ਕਰਕੇ ਨਵੀਆਂ ਵਿਧਾਵਾਂ ਜਾਂ ਹੋਰਨਾਂ ਪੱਖਾਂ ਤੋਂ ਅਸੀਂ ਜਿਹੜੇ ਉਹਨਾਂ ਦੇ ਵਿਸ਼ੇਸ਼ੱਗ ਹੁੰਦੇ ਉਹਨਾਂ ਨੂੰ ਬੁਲਾ ਕੇ ਆਪਾਂ ਇਹੋ ਜਿਹੀ ਗੱਲਬਾਤ ਕਰਦੇ ਹਾਂ। ਮਤਲਬ ਤਾਂ ਆਪਣਾ ਸਾਹਿਤ ਬਾਰੇ ਗੱਲਬਾਤ ਕਰਨਾ, ਸਾਹਿਤ ਰਾਹੀਂ ਜ਼ਿੰਦਗੀ ਨੂੰ ਦੇਖਣਾ, ਸਾਹਿਤ ਰਾਹੀਂ ਜ਼ਿੰਦਗੀ ਨੂੰ ਜੀਣਾ। ਸੋ ਇਹ ਦੋ ਆਪਣੇ ਕੋਲੇ ਅੱਜ ਦੇ ਵਿਸ਼ੇ ਨੇ, ਅੱਜ ਆਪਾਂ ਇਹਨਾਂ ਤੇ ਗੱਲਬਾਤ ਕਰਾਂਗੇ। ਤੇ ਸ਼ੁਰੂ ਜਿਵੇਂ ਕਹਿੰਦੇ ਹੁੰਦੇ ਆ ਕਿ ਆਪਾਂ ਇੱਕ ਬੜੀ ਖੂਬਸੂਰਤ ਆਵਾਜ਼ ਤੋਂ ਸ਼ੁਰੂ ਕਰਾਂਗੇ, ਮਾਹੌਲ ਵੱਧ ਜਾਂਦਾ। ਸਾਡੇ ਕੋਲ ਸਾਡੇ ਆਪਣੇ ਬੜੇ ਪਿਆਰੇ ਮਟੌਰੀਆ ਜੀ, ਇੰਨੀ ਸੋਹਣੀ ਆਵਾਜ਼ ਵਾਲੇ, ਕੋਈ ਵੀ ਗੀਤ ਸੁਣਾ ਕੇ ਇੱਕ ਮਾਹੌਲ ਨੂੰ ਸੁਰਬੱਧ ਕਰਨਗੇ। ਮਟੌਰੀਆ ਜੀ।
ਸਤਿਕਾਰਯੋਗ ਪੰਜਕੋਹਾ ਸਾਹਿਬ ਤੇ ਡਾਕਟਰ ਬੋਆ ਸਾਹਿਬ ਤੇ ਹਾਜ਼ਰੀਨ, ਸਭਾ ਸਾਡੀ ਜਿਹੜੀ ਸਭਾ, ਆਪਾਂ ਰੂਪ ਦੇ ਰਹੇ ਹਾਂ ਵੀ ਨਾ ਕੋਈ ਸਾਡਾ ਪ੍ਰਧਾਨ, ਸਾਰੇ ਪ੍ਰਧਾਨ ਨੇ, ਸਾਰੇ ਸੁਣਨ ਵਾਲੇ ਨੇ, ਆਪਾਂ ਇੱਥੋਂ ਕੁਛ ਨਾ ਕੁਛ ਸਿੱਖ ਕੇ ਜਾਣਾ। ਸੋ ਇਹ ਮੈਂ ਇੱਕ ਯਾਰੀ ਦੀ ਗੱਲ ਲੱਗਿਆ ਸੁਣਾਉਣ, ਕਿਉਂ ਆਪਾਂ ਸਾਰੇ ਯਾਰ ਦੋਸਤ, ਛੋਟਾ ਹੋਵੇ ਵੱਡਾ ਹੋਵੇ। ਕੁਛ ਕੁ ਮੈਂ ਲਾਈਨਾਂ ਲਿਖੀਆਂ ਹੋਈਆਂ। ਯਾਰੀ ਯਾਰੀ ਨੂੰ ਕੂਕਦਾ ਜੱਗ ਸਾਰਾ, ਯਾਰੀ ਯਾਰੀ ਨੂੰ ਕੂਕਦਾ ਜੱਗ ਸਾਰਾ, ਐ ਪਰ ਯਾਰੀ ਦੀ ਕਿਸੇ ਨਾ ਸਾਰ ਲੋਕੋ। ਯਾਰੀ ਪਾਲਣਾ ਕੰਮ ਹੈ ਬੜਾ ਔਖਾ, ਡੇਰਾ ਯਾਰੀ ਦਾ ਸਿਰਾਂ ਤੋਂ ਪਾਰ ਲੋਕੋ। ਯਾਰ ਸੁਦਾਮੇ ਦਾ ਕ੍ਰਿਸ਼ਨ ਭਗਵਾਨ ਹੋਇਆ, ਦਿੱਤੇ ਯਾਰ ਨੂੰ ਸੁੱਖ ਹਜ਼ਾਰ ਲੋਕੋ। ਬਾਲੇ ਮਰਦਾਨੇ ਨੇ ਗੁਰਾਂ ਦਾ ਸੰਗ ਕੀਤਾ, ਤਾਈਓ ਗਾਵਦਾ ਏ ਅੱਜ ਸੰਸਾਰ ਲੋਕੋ। ਨਾਲ ਕਿਸਨੇ ਦੇ ਡੋਗਰ ਫਰੇਬ ਕੀਤਾ, ਜੀ ਸਕਿਆ ਨਾ ਦਿਨ ਚਾਰ ਲੋਕੋ। ਕੁੱਕਰ ਮੱਲ ਨੇ ਯਾਰ ਦੀ ਪੱਤ ਰੋਲੀ, ਪਿਆ ਸੁੱਚੇ ਨੂੰ ਮਾਰਨਾ ਯਾਰ ਲੋਕੋ। ਕੋਲ ਬੈਠ ਕੇ ਮਸ਼ਵਰਾ ਨੇਕ ਦਿੰਦੇ, ਅਕਲ ਜਾਏ ਜੇ ਯਾਰ ਦੀ ਹਾਰ ਲੋਕੋ। ਪੈਸਾ ਵਕਤ ਕਿਸਮਤਾਂ ਸਾਥ ਛੱਡਦੇ, ਐ ਪਰ ਯਾਰ ਨੇ ਸਦਾ ਮਦਦਗਾਰ ਲੋਕੋ। ਭੀੜ ਪਈ ਤੋਂ ਜਿਹੜਾ ਨਾ ਕੰਮ ਆਵੇ, ਉਹ ਤਾਂ ਯਾਰੇ ਧਰਤ ਤੇ ਭਾਰ ਲੋਕੋ। ਜਿਹੜਾ ਆਪ ਸੋਹਣਾ ਉਹਦੇ ਯਾਰ ਸੋਹਣੇ, ਜਿਹੜਾ ਆਪ ਸੋਹਣਾ ਉਹਦੇ ਯਾਰ ਸੋਹਣੇ, ਸੋਹਣਾ ਲੱਗਦਾ ਏ ਸੰਸਾਰ ਲੋਕੋ। ਸੋਹਣਾ ਲੱਗਦਾ ਏ ਸੰਸਾਰ ਲੋਕੋ, ਜਿਹੜਾ ਆਪ ਸੋਹਣਾ ਉਹਦੇ ਯਾਰ ਸੋਹਣੇ, ਸੋਹਣਾ ਲੱਗਦਾ ਏ ਸੰਸਾਰ ਲੋਕੋ।
ਵਾਹ ਜੀ ਵਾਹ, ਬਹੁਤ ਅੱਛਾ, ਬਹੁਤ ਅੱਛਾ।
ਵਾਹ ਜੀ ਵਾਹ।
ਜਿਹੜਾ ਆਪ ਸੋਹਣਾ ਉਹਦੇ ਯਾਰ।
ਮੈਂ ਭੁੱਲ ਗਿਆ, ਮੈਂ ਕਈ ਵਾਰ ਸੋਚਦਾ ਵੀ ਗੌਰਮੈਂਟ ਐਵੇਂ ਥੋੜ੍ਹੀ ਰਿਟਾਇਰ ਕਰਦੀ ਬੰਦੇ।